Waheguru. Tornado. ਬਹੁਤ ਤਬਾਹੀ ਠਾਈ ਆ ਬਈ ਇਹਨੇ। ਆਖ ਲਈਏ ਜਲਾਲ। ਉਹ ਦੇਖੋ ਚਾਦਰਾਂ ਉੱਡਦੀਆਂ।
ਓ ਹੋ ਹੋ, ਬਚਾ ਕੇ ਲੰਘਾ। ਤਾਂ ਉਹ ਕਹਿੰਦੇ ਸੀ ਲੰਘੇ ਉੱਪਰ ਨੂੰ, ਐਵੇਂ ਨਹੀਂ ਕਹਿੰਦੇ ਸੀ ਉਹ। ਆਪਾਂ ਮੰਨ ਜਾਂਦੇ ਚੰਗੇ ਰਹਿੰਦੇ। ਉਹ ਆਹ ਤਾਂ ਜਮਾਂ ਹੀ ਉਹ ਕਰਤਾ ਯਾਰ, ਦੇਖੀ।
ਉਹ ਦੇਖ ਕਿੱਥੇ ਟੰਗੀਆਂ ਪਈਆਂ, ਉਹ ਵੇਖ।
ਚਾਦਰਾਂ ਚੂਦਰਾਂ ਦੇ।
ਭੈਣ, ਉਹ ਦੇਖ ਕਿੱਥੇ ਟੰਗੀ ਪਈ ਚਾਦਰ।
ਆਹੋ, ਤਾਂ ਮਰ ਗਿਆ ਉਹਦੀਆਂ ਸਾਰੀਆਂ। ਲੈ, ਆਹ ਤਾਂ ਯਾਰ ਬਾਹਲਾ ਬੁਰਾ ਹਾਲ ਕਰਤਾ। ਆਹ ਬਿਜਲੀ ਦੀਆਂ ਤਾਰਾਂ। ਆਹ ਦੇਖੋ ਭਗਤੇ ਭਾਈ ਕੇ ਉਰਲੇ ਪਾਸੇ।
ਦੇਖ, ਉਹ ਕਿੱਥੇ ਪਈ।
ਉਹ ਇੱਥੇ ਗੱਡੀ ਦੇਖੋ, ਗੱਡੀ ਦੂਰ ਪਈ ਆ। ਭਗਤੇ ਭਾਈ ਕੇ ਤੂਫਾਨ ਆਇਆ ਹੋਇਆ। ਹਮੀਰਗੜ੍ਹ ਦੇ ਭਗਤੇ ਦੇ ਸੰਨ ਚ ਪੰਪ ਕੋਲੇ। ਆਹ ਦੇਖੋ ਚਾਦਰਾਂ ਉਹਦੀਆਂ। ਉਹ ਕਿੱਥੋਂ ਤੱਕ ਗਿਆ ਸਮਾਨ ਦੇਖੀ ਓਏ। ਉਹ ਵੇਖ, ਉਹਦਾ ਸਮਾਨ ਹੀ ਸਾਰਾ ਉਹਦਾ। ਓਹੋ, ਤਾਂ ਸਪੀਡਾਂ ਤੇ ਚੜ੍ਹਾਤੇ ਦੇਖ ਉਧਰ। ਉਹ ਤਾਂ ਯਾਰ ਪਹਿਲੀ ਵਾਰ ਦੇਖਿਆ ਭਾਵੇਂ, ਜੇ ਮੈਂ ਹਜੇ ਮੋਟਰਸਾਈਕਲ ਤੇ ਆਉਂਦਾ ਸੀ, ਮੈਂ ਰੁਕ ਗਿਆ, ਮੈਂ ਚੰਗਾ ਰਹਿ ਗਿਆ।
ਮੈਂ ਵੀ ਪਹਿਲੀ ਵਾਰ ਦੇਖਿਆ ਇੰਨਾ ਖਤਰਨਾਕ ਕੰਮ।
ਲੈ, ਕਿੱਥੋਂ ਤੱਕ ਨਿਗਾਹ ਜਾਂਦੀ ਆ ਭਾਵੇਂ, ਜੋ ਸਫਾਈ ਕਰਤਾ ਜਮਾਂ। ਜੇ ਇੱਥੇ ਕੋਈ ਬੰਦਾ ਗੱਡੀ ਗੁੱਡੀ ਦਾ ਹੋਊ, ਲਾਜ਼ਮੀ ਰਗੜੇ ਹੋਣਗੇ ਯਾਰ।
ਓਏ ਤਾਂ ਦੀ ਜਾਂਦਾ ਨਹੀਂ, ਪਤਾ ਨਹੀਂ ਕਿਹਦੀਆਂ ਚੀਜ਼ਾਂ ਨੂੰ ਲੱਗ ਕਿੱਥੇ। ਤਾਂ ਸਾਰਾ ਕੁਝ ਚਾੜਦਾ ਹੀ ਜਾਂਦਾ ਉਹਨੇ।
ਹਾਂ ਚਲੋ, ਕੁਛ ਨਹੀਂ ਛੱਡਣਾ ਇਹਨੇ ਓਏ। ਉਧਰੋਂ ਹੀ ਆਇਆ ਦਿਆਲ ਪਹਿਲੋਂ, ਇਹ ਕਹਿੰਦਾ ਸੀ।
ਜਿਹੜਾ ਵੀ ਕੁਛ ਆਇਆ।
ਤਾਂ ਤੱਕਰ ਬਣਿਆ ਪਿਆ ਓਏ। ਹੈ ਬੋਲਾ ਉੱਪਰ ਤੱਕਰ ਬਣਿਆ ਪਿਆ।